ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਇਹ ਤਸਵੀਰਾਂ ਤੁਹਾਨੂੰ ਹੈਰਾਨ ਕਰਕੇ ਰੱਖ ਦੇਣਗੀਆਂ ਕਿਉਂਕਿ ਇਨ੍ਹਾਂ ਤਸਵੀਰਾਂ 'ਚ ਜੋ ਕਿਤਾਬਾਂ ਜਾਰੀ ਰਿਸ਼ਤ ਤੁਸੀਂ ਦੇਖ ਰਹੇ ਹੋ ਇਹ ਕੋਈ ਮਾਮੂਲੀ ਕਿਤਾਬਾਂ ਨਹੀਂ ਹਨ ਬਲਕਿ ਹੁਸ਼ਿਆਰਪੁਰ ਸ਼ਹਿਰ ਦੇ ਇੱਕ ਸਰਕਾਰੀ ਸਕੂਲ ਦਾ ਰਿਕਾਰਡ ਹੈ ਜਿਸ ਨੂੰ ਕਿ ਅੱਜ ਸਕੂਲ ਅਮਲਾ ਸਕੂਲ ਨਜ਼ਦੀਕੀ ਇੱਕ ਸਥਿਤ ਕੁਆੜੀ ਦੁਕਾਨ ਤੇ ਬੋਰੀਆਂ 'ਚ ਭਰ ਕੇ ਵੇਚਣ ਲਈ ਪਹੁੰਚਾਇਆ ਗਿਆ ਜਿਵੇਂ ਸਰਕਾਰੀ ਰਿਕਾਰਡ ਨੂੰ ਕੁਆੜ 'ਚ ਵੇਚਣ ਦੀ ਪਿੰਕ ਮੀਡੀਆ ਦੇ ਕੰਨੀ ਪਈ ਤਾਂ ਮੀਡੀਆ ਵੀ ਤੁਰੰਤ ਮੌਕੇ ਤੇ ਪਹੁੰਚ ਗਿਆ ਤੇ ਕੈਮਰੇ 'ਚ ਤਸਵੀਰਾਂ ਕੈਦ ਕਰਨ ਲੱਗ ਗਿਆ ਪਰੰਤੂ ਮੀਡੀਆ ਨੂੰ ਦੇਖ ਕੇ ਕੰਪਨੀ ਚ ਆਈ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਨੇ ਮੌਕੇ 'ਤੇ ਖਿਸਕਣ ਜੀ ਭਲਾਈ ਸਮਝੀ ਆਓ ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ ਮੈਂ ਥੋੜੀ ਦੇਖਣਾ ਸਮਾਨ ਲੈਣਾ ਨਹੀਂ ਤੁਹਾਡਾ ਨਾਮ ਕੀ ਆ ਤੁਸੀਂ ਰੋਕ ਰਹੇ ਸੀਗੇ ਨਾ ਬਣਾਓ ਨਾ ਬਣਾਓ ਭੇਜ ਰਹੇ ਸੀਗੇ ਮੈਂ ਰੁਕਦਾ ਨਹੀਂ ਤੁਹਾਨੂੰ ਤੁਸੀਂ ਸਰਕਾਰੀ ਮੁਲਾਜ਼ਮਾਂ ਮੈਂ ਰੁਕਦਾ ਹੀ ਨਹੀਂਗਾ ਤੁਹਾਨੂੰ ਬੋਲ ਦੀ ਸਕੂਲ ਦੇ ਮੁਲਾਜ਼ਮ ਹੋ ਤੁਸੀਂ ਜੀ ਨਹੀਂ ਸਰ ਮੈਂ ਤਾਂ ਰੋਕਦਾ ਨਹੀਂ ਮੈਂ ਤਾਂ ਆਪਣਾ ਤੁਸੀਂ ਕਿੱਥੇ ਕੰਮ ਕੀ ਆ ਕੰਮ ਕੀ ਕਰਦੇ ਹੋ ਕਿਸੇ ਤੇ ਪ੍ਰਾਈਵੇਟ ਪ੍ਰੋਪਰਟੀ ਤੇ ਉੱਧੇ ਵੜੀ ਜਾਂਦੇ ਹੋ ਨਹੀਂ ਮੈਂ ਨਹੀਂ ਵੜਦਾ ਹਾਂ ਕਿੱਥੇ ਜਵਾਦੋ ਦੋ ਦਿਓ ਕਿੱਥੇ ਕੰਮ ਕੰਮ ਕਿੱਥੇ ਕਰਦੇ ਹੋ ਜਵਾਬ ਦੇ ਦੋ ਮੈਂ ਕਰਦਾ ਹੀ ਨਹੀਂ ਕੁਝ ਵੀ ਮੈਂ ਕੀਤਾ ਹੀ ਨਹੀਂ ਕੰਮ ਨਹੀਂ ਕੰਮ ਕਿੱਥੇ ਕਰਦੇ ਹੋ ਤੁਸੀਂ ਮੈਂ ਤਾਂ ਕਰਦਾ ਹੀ ਨਹੀਂ ਸਰਕਾਰੀ ਸਕੂਲ ਦੇ ਵਿੱਚ ਕਰਦੇ ਹੋ ਤੁਸੀਂ ਨਹੀਂ ਸਰਕਾਰੀ ਸਕੂਲ ਪੁਰਹੀਰਾਂ ਦੇ ਟੀਚਰ ਹੋ ਸਰਕਾਰੀ ਸਕੂਲ ਪੁਰਹੀਰਾਂ ਦੇ ਟੀਚਰ ਹੋ ਤੁਸੀਂ ਹਾਂ ਇਹ ਕਿਥੋਂ ਲੈ ਕੇ ਸੀ ਰਿਕਾਰਡ ਕਿਥੋਂ ਰਿਕਾਰਡ ਸਰਕਾਰੀ ਰਿਕਾਰਡ ਸਕੂਲ ਮੈਨੂੰ ਪਤਾ ਹੀ ਕੁਝ ਨਹੀਂਗਾ ਤੁਸੀਂ ਉਸ ਲੋ ਕਹਿੰਦੇ ਸੀ ਲੈ ਜਾ ਨਹੀਂ ਨਹੀਂ ਮੈਂ ਉਹਨੂੰ ਥੋੜੀ ਕਹਿ ਰਿਹਾ ਮੈਂ ਤਾਂ ਆਪਣਾ ਕੰਮ ਕਰ ਰਿਹਾ ਤੁਸੀਂ ਤਾਂ ਉੱਤਰ ਦੇ ਸਰ ਸਾਡੀ ਗੱਡੀ ਤੋਂ ਵੀ ਆ ਵੀ ਮੀਡੀਆ ਦੀ ਗੱਡੀ ਕੋ ਆ ਗਈ ਤੁਸੀਂ ਕੀ ਕਰਨਾ ਇੱਥੇ ਇੰਨੇ ਭੇਜਿਆ ਮੈਂ ਕੁਝ ਵੀ ਨਹੀਂ ਕਰ ਰਿਹਾ। ਇੱਕ ਇਹ ਸਰਕਾਰੀ ਰਿਕਾਰਡ ਹੈ ਕਿ ਇਹ ਕਿਉਂ ਇਦਾਂ ਇਹਨੂੰ ਮੈਨੂੰ ਸਰ ਉਹਦੇ ਬਾਰੇ ਕੁਝ ਵੀ ਨਹੀਂ ਪਤਾ। ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਨੂੰ ਨਹੀਂ ਸਰ ਉਹਦੇ ਬਾਰੇ ਕੁਝ ਵੀ ਪਤਾ। ਤੁਸੀਂ ਕਿ ਕੰਮ ਕਿੱਥੇ ਕਰਦੇ ਹੋ? ਮੈਨੂੰ ਕੁਝ ਵੀ ਨਹੀਂ ਪਤਾ। ਤੁਸੀਂ ਨਹੀਂ ਬੋਲੋਗੇ ਅਸੀਂ ਅਫਸਰਾਂ ਕੋਲ ਜਾਵਾਂਗੇ। ਤੁਸੀਂ ਦੱਸੋ ਤਾਂ ਸਹੀ ਤੁਸੀਂ ਹੈ ਕਿੱਥੇ ਤੇ? ਸਰ ਮੈਨੂੰ ਪਤਾ ਹੀ ਨਹੀਂ ਕੁਝ ਵੀ। ਹਾਂ। ਮੈਂ ਤਾਂ ਆਪਣੇ ਕੰਮ ਆਇਆ ਇੱਥੇ ਸਮਾਨ ਲੈਣ। ਠੀਕ। ਮੈਂ ਆਪਣਾ ਸਮਾਨ ਲੈਣਾ ਹੈ। ਕੀ ਨਾਮ ਹੈ ਤੁਹਾਡਾ? ਸਰਦੋਸ਼ ਕੁਮਾਰ। ਇਹ ਕਿਹੜਾ ਸਕੂਲ ਹੈ? ਇਹ ਮੇਰਾ ਸਰਕਾਰੀ ਐਰਮੀ ਸਕੂਲ ਫੋਰੀਆ। ਬਤੌਰ ਕਿਸ ਉਹਦੇ ਤੋਂ ਤੁਸੀਂ ਇੱਥੇ? ਮੈਨੂੰ ਵਾਧੂ ਚਾਰਜ ਮਿਲਿਆ ਪੂਰੀ ਰੰਦ ਠੀਕ ਆ ਪ੍ਰਿੰਸੀਪਲ ਦੇ ਤੌਰ ਤੇ ਥੈਂਕ ਯੂ ਤੇ ਇਹ ਜਿਹੜਾ ਕਿ ਤੁਸੀਂ ਕੁਆਰਤੀ ਦੁਕਾਨ ਤੇ ਰਿਕਾਰਡ ਖੁਰਦਪੁਰਦ ਕਰਨ ਜਾ ਰਹੇ ਸੀਗੇ ਜਾਂ ਉੱਥੇ ਵੇਚਿਆ ਜਾ ਰਿਹਾ ਸੀ ਕੀ ਪੂਰਾ ਮਾਮਲਾ ਜੀ ਇਹ ਇਹ ਸਰ ਪੁਰਾਣਾ ਰਿਕਾਰਡ ਸੀਗਾ ਨਵਾਂ ਰਿਕਾਰਡ ਸੰਗਵੜ ਚ ਪ੍ਰੋਬਲਮ ਆਉਂਦੀ ਸੀਗੀ ਇਸ ਕਰਕੇ ਕਿਹਾ ਕਿ ਪੁਰਾਣਾ ਰਿਕਾਰਡ ਜਿਹੜਾ ਆ ਦੇ ਕੇ ਤਾਂ ਜਿੰਨੀ ਵੀ ਆਮਦਨ ਹੋਣੀ ਹੈ ਬਾਲ ਭਰਾਈ ਫੰਡ ਜਮਾ ਕਰਕੇ ਸਕੂਲ ਦੀ ਬਿਹਤਰੀ ਦੇ ਖਰਚ ਕਰ ਦੋਗੇ ਕਿਨੇ ਹੁਕਮ ਦਿੱਤੇ ਸੀ ਇਹ ਤੁਹਾਨੂੰ ਕਿ ਪੁਰਾਣਾ ਰਿਕਾਰਡ ਸਰ ਇਹ ਗਲਤੀ ਹੋਈ ਹੈ ਕਿਸੇ ਨੂੰ ਪਰਮਿਸ਼ਨ ਨਹੀਂ ਮਿਲੀ ਨੀ ਕਿਸੇ ਕੋਈ ਸਰਕਾਰ ਦੇ ਹੁਕਮ ਆਏ ਆ ਕੋਈ ਡੀਸੀ ਸਾਹਿਬ ਦੇ ਹੁਕਮ ਆ ਕੋਈ ਡੀਓ ਦੇ ਹੁਕਮ ਆ ਨਹੀਂ ਸਰ ਇਹ ਗਲਤੀ ਹੋਈ ਪਰਮਿਸ਼ਨ ਨਹੀਂ ਲਈ ਕਿਸੇ ਕੋਲ ਫਿਰ ਆਪਾਂ ਇਹਨੂੰ ਇਹਨੂੰ ਆਪਾਂ ਕੀਮਤੀ ਸਮਾਨ ਉਹਦੇ ਅਟੈਂਡੈਂਸ ਹੈ ਕਈ ਕੁਛ ਹੈ ਟੀਚਰਾਂ ਦੀ ਟੈਂਡਰ ਸਿਸਟਮ ਦੇ ਵਿਦਿਆਰਥੀਆਂ ਦੇ ਵਿਦਿਆਰਥੀਆਂ ਦੇ ਅਟੈਂਡੈਂਸ ਸਰ ਕੋਈ ਨਹੀਂ ਵਿਦਿਆਰਥੀਆਂ ਦੇ ਨਿਗਰਦੀ ਸੀ ਸਰ ਵਿੱਚ ਕਿਤਾਬਾਂ ਵੀ ਨਹੀਂ ਬਹੁਤ ਸਾਰੀਆਂ ਕਿਤਾਬਾਂ ਤਾਂ ਨਵੀਆਂ ਨੇ ਕੋਰ ਵੀ ਕਈ ਕਿਤਾਬਾਂ ਨੇ ਬੇਟੀ ਪੜਾਓ ਬੇਟੀ ਬਚਾਓ ਦੀਆਂ ਤੁਹਾਨੂੰ ਲੱਗਦਾ ਕਿ ਇਹ ਰੱਦੀ ਦੇ ਵਿਚੰਦ ਵਿੱਚ ਹੈਗੀਆਂ ਇਹ ਨੇ ਸਰ ਇਹ ਤਾਂ ਪ੍ਰਾਣਾਰ ਕੋਡ ਪਿਆ ਸੀ ਨਾ ਤਾਂ ਫਿਰ ਉਹ ਖਾਲੀ ਕੀਤਾ ਸੀ ਜੇ ਤੁਹਾਨੂੰ ਹੁਕਮ ਹੀ ਨਹੀਂ ਆਇਆ ਨਾ ਸਰਕਾਰ ਵੱਲੋਂ ਨਾ ਪ੍ਰਸ਼ਾਸਨ ਤਰਫੋਂ ਫਿਰ ਤੁਸੀਂ ਕਿਦਾਂ ਇਹ ਹਾਂਜੀ ਸਰ ਗਲਤੀ ਹੈ ਮੇਰੀ ਤੁਸੀਂ ਮੀਡੀਆ ਨੂੰ ਦੇਖ ਕੇ ਕਾਹਨੂੰ ਭੱਜੇ ਸੀ ਉੱਥੋਂ ਹਾਂਜੀ ਮੀਡੀਆ ਦੇਖ ਕੇ ਕਿਉਂ ਭੱਜੇ ਸੀ ਉੱਥੋਂ ਇੱਥੇ ਸਕੂਲ ਬੰਦ ਹੋਣਾ ਹੁਣ ਅਸੀਂ ਇੱਧਰ ਵੀ ਆਉਣਾ ਤੁਸੀਂ ਹੜਬੜਾ ਹਰਚ ਭੱਜਿਓ ਤਾਂ ਇੱਕ ਉੱਥੇ ਜਿਹੜੇ ਵਾਈਟ ਕੱਪੜਿਆਂ ਵਾਲੇ ਜਨਾਬ ਸੀ ਉਹ ਕੌਣ ਸੀਗੇ ਉਹ ਨਹੀਂ ਸਰ ਫੱਤਾ ਕੌਣ ਸੀ ਉਹ ਤੁਹਾਡੇ ਨਾਲ ਸੀਗੇ ਉਹ ਈ ਰਿਕਸ਼ਾ ਦੇ ਵਿੱਚ ਸਮਾਨ ਲਾਦ ਰਿਆ ਸੀ ਉਹਨੂੰ ਕਹਿ ਰਿਹਾ ਸੀ ਭੱਜ ਜਾ ਹੁਣ ਮੀਡੀਆ ਆ ਗਿਆ ਇੱਥੇ ਨਾ ਰੁਕ ਤੁਹਾਨੂੰ ਪ ਸਮਾਨ ਖੁਰਦਪੁਰਤ ਕਰਨ ਦੀ ਆਪਾਂ ਕਹਿ ਸਕਦੇ ਆ ਕਿ ਕੋਸ਼ਿਸ਼ ਕੀਤੀ ਗਈ ਇੱਕ ਜਾਂ ਕੋਈ ਗਲਤੀਆਂ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ ਸਰ ਗਲਤੀਆਂ ਸਰ ਕੋਈ ਨਹੀਂ ਮੇਰਾ ਸਟਾਫ ਇਹਨਾਂ ਨੂੰ ਪੁੱਛ ਲਓ ਇਹਨੇ ਸਾਰਾ ਪ੍ਰਾਣ ਰਕਵਰਡ ਕੱਢਿਆ ਨਾਲ ਮੇਰੇ ਇਹ ਜਾਇਜ਼ ਆ ਇਸ ਤਰ੍ਹਾਂ ਰਕਵਰਡ ਦੇ ਵਿੱਚ ਵੇਚਣਾ ਨਹੀਂ ਸਰ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ ਮੇਤੋ ਗਲਤੀ ਹੋਈ ਮੈਂ ਮੰਨ ਰਹੀ ਹਾਂ ਸਰ ਤੇ ਹੁਣ ਤੁਸੀਂ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਂਦਾ ਮੈਟਰ ਹਾਂਜੀ ਸਰ ਮੈਂ ਆ ਬੀਪੀਓ ਸਰ ਦਾ ਮੈਨੂੰ ਫੋਨ ਆਇਆ ਸੀ ਮੈਂ ਕਿਹਾ ਮੇਤੋ ਗਲਤੀ ਹੋਈ ਹੈ ਸਰ ਜਿਹੜੀ ਮੈਂ ਗਲਤੀ ਕੀਤੀ ਮੈਂ ਮੰਨਦੀ ਹਾਂ ਕਿਹੜੇ ਬੀਪੀਓ ਸਰ ਨੇ ਹਾਂਜੀ ਬੀਪੀਓ ਸਰ ਦਾ ਨਾਮ ਕੀ ਉਹਨਾਂ ਹਾਂਜੀ ਪੰਜ ਸੱਤ ਸੱਤ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਇਦਾਂ ਵੇਚਿਆ ਮੈਂ ਕਿਹਾ ਸਰ ਮੇਤੋਂ ਗਲਤੀ ਹੋ ਗਈ ਡੀਓ ਨਾਲ ਵੀ ਗੱਲਬਾਤ ਹੋਈ ਨਹੀਂ ਡੀਓ ਸਰ ਨਾਲ ਚਰ ਹੋਈ ਤੇ ਵੈਸੇ ਤੁਹਾਡੀ ਪੱਕੀ ਡਿਊਟੀ ਕਿੱਥੇ ਕਿਹੜੇ ਸਕੂਲ ਚ ਹੈ ਮੇਰੀ ਪੱਕੀ ਡਿਊਟੀ ਫੰਬੀਆਂ ਹੈ ਸਰ ਫੰਬੀਆਂ ਕਿਹੜਾ ਸਕੂਲ ਹੈ ਪੂਰਾ ਨਾਮ ਸਰਕਾਰੀ ਹੈ ਮੇਰੀ ਸਕੂਲ ਫੰਬੀਆਂ ਇੱਥੇ ਤੁਸੀਂ ਅਰਜ਼ੀ ਤੌਰ ਤੇ ਹਾਂਜੀ ਬਾਧੂ ਚਾਰਜ ਅਰਜ਼ੀ ਹੈ ਹਾਂਜੀ ਕਦੋਂ ਤੋਂ ਤੁਸੀਂ ਇੱਥੇ ਹਾਂ ਮੈਂ ਸਰ 13 ਦੂ ਤੋਂ ਇਸੇ ਸਾਲ 2024 ਤੋਂ ਹਾਂਜੀ ਕੀ ਚਾਹਨਾ ਆਵਾ ਤੁਹਾਡਾ ਮੇਰਾ ਚੰਦਰਮੋਨ ਸਰ ਚੰਦਰਮੋਨ ਜੀ ਕੀ ਕੰਮ ਕਰਦੇ ਹੋ ਸਰ ਮੈਂ ਈ ਰਿਕਸ਼ਾ ਚਲਾਉਣਾ ਹੈਗਾ ਇਹ ਸਰਕਾਰੀ ਰਿਕਾਰਡ ਤੁਸੀਂ ਆਪਣੇ ਈ ਰਿਕਸ਼ੇ ਦੇ ਵਿੱਚ ਟੋਰੇ ਸੀਗੇ ਕੀ ਮੈਂ ਨਹੀਂ ਹਾਂਜੀ ਮੈਂ ਨਹੀਂ ਚੱਕਿਆ ਸਰ ਇਹਨਾਂ ਨੇ ਆਪ ਹੀ ਚੱਕ ਕੇ ਰੱਖਦੇ ਮੈਂ ਤਾਂ ਵਿੱਚੇ ਬੈਠ ਹਾਂ ਗੱਡੀ ਦੇ ਮੈਨੂੰ ਕਹਿੰਦੇ ਅਸੀਂ ਸਕੂਲੋਂ ਲੈ ਕੇ ਆਂਦਾ ਸੀਗਾ ਤੁਸੀਂ ਸਾਡੇ ਸਕੂਲ ਸਮਾਨ ਛੱਡ ਦੋਗੇ ਮੈਂ ਕਿਹਾ ਚਲੋ ਮੈਂ ਤਾਂ ਸ਼ਹਿਰ ਨੂੰ ਗੇੜਾ ਲਾਂ ਚੱਲਦਾ ਸੀ ਬੱਚੇ ਛੱਡ ਕੇ ਤੇ ਮੈਂ ਥੋ ਕੁਮਾ ਕੇ ਗੱਡੀ ਇੱਥੇ ਲਗਾ ਦਿੱਤੀ ਆ ਲਗਾ ਕੇ 19 ਨੂੰ ਤੁਸੀਂ ਆਗੇ ਸਰ ਤੇ ਗੱਡੀ ਉੱਥੇ ਦੇਖਦੇ ਖੜੀ ਪਈ ਹੈਗੀ ਹੈ ਇਹ মিডিਆ ਨੂੰ ਦੇਖ ਕੇ ਭੱਜ ਗਏ ਸਾਰੇ ਇਹ ਜਿਹੇ ਦੇ ਵੀ ਸਟਾਫ ਟੀਚਰ ਸੀਗੇ ਨਾਲ ਵੀ ਖੜੇ ਸੀਗੇ ਹਾਂਜੀ 2-3 ਲੋਕ ਮੈਡਮਾਂ ਸੀ ਬਾਕੀ ਏਜੈਂਟਸ ਇੱਕ ਤੇ মিডিਆ ਦੇਖ ਕੇ ਭੱਜ ਗਏ ਸਾਨੂੰ ਦੇਖ ਕੇ ਸਰ ਪਤਾ ਨਹੀਂ ਗੱਡੀਾਂ ਲੱਗੇ ਰੁਕੀ ਆ ਤੇ ਸਾਈਡ ਤੇ ਹੋ ਕਿ ਮੈਨੂੰ ਕਹਿੰਦੇ ਗੱਡੀ ਲਾ ਕੇ ਚੱਲ ਜਾ ਮੈਂ ਗਿਆ ਹੀ ਨਹੀਂ ਇੱਥੇ ਰੁਕਿਆ ਰਿਹਾ ਮੈਂ ਠੀਕ ਹੈ ਤੁਸੀਂ ਹੁਣ ਇਹਨੂੰ ਉੱਥੇ ਖਾਲੀ ਕਰ ਰਹੇ ਹੋ ਜੀ ਹਾਂਜੀ ਮੈਂ ਖਾਲੀ ਕਰਕੇ ਮੈਂ ਚੱਲ ਜਾਣਾ ਸਰ ਠੀਕ ਹੈ ਹਾਂਜੀ ਹਾਂਜੀ